बोल सच्चे दरबार की, बोल सच्चे दरबार की, बोल कृष्ण भगवान की। क्योंकि चाहे साईं श्याम को हो। ਅੱਛਾ, ਕ੍ਰਿਸ਼ਨ ਮਹਾਰਾਜ ਦਾ ਭਜਨ ਸੁਣਾਈਏ ਫਿਰ ਨਵਾਂ। ਕਿੰਨੇ ਕਿੰਨੇ ਸੁਣਾ, ਹੱਥ ਖੜਾ ਕਰਕੇ ਦੱਸੋ ਇੱਕ ਵਾਰੀ, ਕਿਉਂਕਿ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਇੱਥੇ ਮੈਂ ਚੌਦਾਂ ਪੰਦਰਾਂ ਕਰ ਲਏ, ਵਿੱਚੇ ਜਾਗਰਣ ਤੇ ਵਿੱਚੇ ਸਾਈ ਸੰਧਿਆ, ਇਸ ਲਈ ਮੈਨੂੰ ਥੋੜੀ ਜਿਹੀ ਟੈਨਸ਼ਨ ਹੋ ਜਾਂਦੀ ਹੈ, ਭਾਈ ਇੰਨਾ ਕੁਝ ਸੁਣਾਇਆ ਹੋਇਆ, ਕੁਝ ਨਵਾਂ ਲੈ ਕੇ ਜਾਈਏ। ਬੋਲ ਸੱਚੇ ਦਰਬਾਰ ਕੀ। ਅੱਛਾ, ਬਾਹਰ ਕੁਝ ਵੀ ਨਹੀਂ ਹੁੰਦਾ, ਲੇਕਿਨ ਇੱਥੇ ਹੋ ਜਾਂਦਾ ਹੈ ਸ਼ਹਿਰ ਦੇ ਵਿੱਚ, ਕਿਉਂਕਿ ਸਾਰੇ ਜਾਣਦੇ ਹੁੰਦੇ ਆ ਨਾ, ਬਾਹਰ ਕੋਈ ਜਾਣਦਾ ਨਹੀਂ ਹੁੰਦਾ। ਬੋਲ ਸੱਚੇ ਦਰਬਾਰ ਕੀ। ਲਓ ਜੀ, ਨਵਾਂ ਭਜਨ ਸੁਣਾਉਣਾ, ਜੇ ਅੱਛਾ ਲੱਗਿਆ ਇਹਦੇ ਵਿੱਚ ਦੇਖਦੇ ਆ ਮੇਰੇ ਸ਼ਾਮ ਨਾਲ ਕੌਣ ਕੌਣ ਪਿਆਰ ਕਰਦਾ, ਉਸ ਠਾਕੁਰ ਨਾਲ ਕੌਣ ਕੌਣ ਪਿਆਰ ਕਰਦਾ। ਔਰ ਮੋਹਨ ਦੇ ਨਾਲ ਪ੍ਰੀਤਾਂ ਪਾਈਆਂ ਨੇ, ਮਨਮੋਹਨ ਹੱਥ ਖੜੇ ਕਰਕੇ ਸਿੱਧੇ। ਉਹ ਕਾਲੀ ਕਮਲੀ ਵਾਲੇ ਨਾਲ ਯਾਰੀਆਂ ਲਾਈਆਂ ਨੇ। ਉਹ ਕਾਲੀ ਕਮਲੀ ਵਾਲੇ ਨਾਲ ਯਾਰੀਆਂ ਲਾਈਆਂ ਨੇ। ਕਾਲੀ ਕਮਲੀ ਵਾਲੇ ਨਾਲ ਯਾਰੀਆਂ। ਹੁਣ ਵਧੀਆ। ਮੈਂ ਮਨਮੋਹਨ ਦੇ ਨਾਲ ਪ੍ਰੀਤਾਂ ਪਾਈਆਂ ਨੇ, ਮੈਂ ਮਨਮੋਹਨ ਦੇ ਨਾਲ ਪ੍ਰੀਤਾਂ ਪਾਈਆਂ ਨੇ। ਕਮਲੀ ਵਾਲੇ ਨਾਲ ਯਾਰੀਆਂ ਲਾਈਆਂ ਨੇ। ਤੁਸੀਂ ਇੱਥੇ ਇੱਕ ਵਾਰੀ ਗੱਲ ਸੁਣੋ, ਬੱਚੇ ਕਿਹੜੇ ਕਿਹੜੇ ਕੋਲ ਆ? ਖੜੇ ਹੋ ਇੱਕ ਵਾਰੀ ਆਪਣੀ ਜਗ੍ਹਾ ਤੇ, ਜਲਦੀ ਖੜੇ ਹੋ ਜਾਓ, ਕਿਉਂਕਿ ਟਾਈਮ ਦੇਖੋ ਕਿੰਨੀ ਛੇਤੀ ਭਾਈ ਤਾਰੇ ਦਿਖਣ ਲੱਗ ਗਏ। ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਓ ਇੱਕ ਵਾਰੀ, ਜਿਹੜਾ ਪਿਆਰ ਕਰਦਾ ਠਾਕੁਰ। ਉਹ ਕਾਲੀ ਕਮਲੀ ਵਾਲੇ ਯਾਰੀਆਂ ਤੱਕ ਗੱਲੇ ਨਹੀਂ ਆਈ ਹੈਗੀ, ਇਸ ਤਰ੍ਹਾਂ ਦੀ ਗੱਲ ਬਣਨੀ। ਬੋਲੋ ਇੱਕ ਵਾਰੀ ਸਾਰੇ ਜਣੇ। ਮੈਂ ਇੱਥੇ ਨੂੰ ਪਤਾ ਕਿਉਂ ਆ ਰਿਹਾ? ਇਹ ਸਾਰੇ ਰੰਗੇ ਹੋਏ ਬੈਠੇ ਅੱਜ, ਪਤਾ ਨਹੀਂ ਕਿਉਂ ਬੈਠੇ ਸਲਾਬੇ ਸਲਾਬੇ ਜੀ। ਹਾਂ, ਬੋਲਦੇ ਆ, ਉਹ ਬੋਲੋ।